ਔਖਾ ਬਹੁਤ ਬੁਰਾ ਹੈ। ਓਏ ਬਾਹਰ ਤਾਂ ਲਾ ਲਿਆ ਕਰੋ, ਕੋਈ ਪਸ਼ੂ ਪਸ਼ੂ ਵੜ ਜਾਂਦਾ। ਕੁਲਵਿੰਦਰਾ, ਇਹ ਵੀ ਖੁੱਲੇ ਹੀ ਰੱਖ ਰੱਖਿਆ ਯਾਰ। ਕੁਲਵਿੰਦਰਾ, ਬਾਹਰ ਬੂਰ ਤਾਂ ਲਾ ਕੇ ਰੱਖ ਲਿਆ ਕਰੋ, ਕੋਈ ਪਸ਼ੂ ਵੜ ਜੂ ਯਾਰ। ਇੱਕ ਦਿਹਾੜੀਆਂ ਨੇ ਮਿਲਦਾ, ਮੁਸ਼ਕਲ ਹੋ ਰਹੀ ਪਈ ਆ ਭੈਣ ਦਾ ਮਾਰ ਰੱਖ। ਕੁਲਵਿੰਦਰ, ਪਾਣੀ ਲਿਆ ਘੁੱਟ ਪੀਏ।
ਲਿਆਉਣੀ ਆ ਜੀ।
ਸਵੇਰੇ ਸਵੇਰੇ ਪਕਾਈ ਹੋ ਗਈ, ਇੱਕ ਦਿਹਾੜੀਆ ਮਿਲਿਆਗਾ। ਓਹੋ,
ਗਰਮੀ ਬਾਹਲੀ ਆ ਨਾ ਜੀ।
ਫੜਕੀ ਕਰਤੀ ਕਰਨੀ ਰੱਬ ਨੇ, ਦਰਦ ਕੱਢ ਰੱਖੇ ਜਾਵਾਂ।
ਹੋਰ ਮੈਂ ਤਾਂ ਐਂ ਕਹਿੰਦੀ ਸੀ, ਆਪਾਂ ਏਸੀ ਨਾ ਲਵਾ ਲਈਏ।
ਹੈਂ?
ਏਸੀ ਨਾ ਲਵਾ ਲਈਏ ਆਪਾਂ।
ਉਹ ਬੋਲੀ ਐ, ਅਸੀਂ ਤੋਂ ਕੀ ਕਰਾਉਣਾ ਤੂੰ?
ਹੋਰ ਇੰਨੀ ਗਰਮੀ ਆ, ਆ ਆਪਣੇ ਗਵਾਂਢੀਆਂ ਨੇ ਵੀ ਲਵਾ ਲਿਆ।
ਗਵਾਂਢੀ ਦਾ ਬਾਹਲਾ ਕੁਛ ਕਰਨਗੇ, ਗਵਾਂਢੀਆਂ ਮਗਰ ਲੱਗਣਾ ਤੂੰ।
ਲੈ ਫੇਰ ਕੀ ਹੁੰਦਾਗਾ, ਸਾਰਾ ਦਿਨ ਔਖਾ ਹੋ ਜਾਂਦਾ, ਅਗਰੀ ਦੀ ਗਰਮੀ ਹੈਗੀ।
ਸਾਰਾ ਦਿਨ ਤੁਸੀਂ ਜਾ ਛੱਡ ਕੇ ਪੱਖਾ ਅੰਦਰ ਮਾਵਾਂ ਟੌਰਨਾ ਪਈਆਂ ਰਹਿੰਦੇ ਹੋ। ਸਾਨੂੰ ਪੁੱਛ ਕੇ ਦੇਖ, ਭੈਣ ਨਾਲ ਬੱਟਾਂ ਤੇ ਤੁਰੇ ਫਿਰਦੇ ਰਹਿੰਦੇ ਆ ਸਾਰਾ ਦਿਨ ਅਸੀਂ।
ਲੈ ਫਿਰ ਪੱਖੇ 'ਚ ਪੈਣਾ ਕਿਹੜਾ ਸੌਖਾ ਗਾ, ਪਤਾ ਕਿੰਨਾ ਔਖਾ ਗਾ।
ਪੱਖੇ ਏਸੀ ਨੂੰ ਕੀ ਹੈਗਾ, ਆਹ ਦੇਖ ਲੈ ਤੂੰ, ਕੈ ਸਾਲ ਦੋ ਸਾਲ ਤਾਂ ਇਹਨੂੰ ਹੋ ਗਏ ਪਲਸਤਰ ਨਹੀਂ ਕਰਾਇਆ ਗਿਆ, ਲਿਮਟ ਹੀ ਨੀ ਲੋਟ ਆਉਂਦੀਆਂ ਭੈਣ ਇਹਦੀਆਂ।
ਸਾਰਾ ਕੁਝ ਲੋਟ ਆ ਜਾਂਦਾ।
ਐਵੇਂ ਲੋਕਾਂ ਮਾਰਨ ਲੱਗਾ ਕਰ ਏਸੀ ਏਸੀ ਕਰੀ ਜਾਂਦੀ। ਕੀ ਕੀ ਕਰਾਉਣਾ ਆਪਾਂ ਏਸੀ ਤੋਂ? ਜਿਹੜਾ ਤੇਰੇ ਪੇਕਿਆਂ ਨੇ ਕੂਲਰ ਦਿੱਤਾ, ਉਹਦੇ ਨਹੀਂ ਟਾਈਮ ਪਾਸ ਕਰ ਲਾ, ਜੇ ਮੋਟਰ ਮੋਟਰ ਪਵਾ ਲਾਂਗੇ ਆਪਾਂ।
ਆਹੋ, ਮੇਰੇ ਪੇਕੇ ਨੇ ਦਿੱਤੀਆਂ ਹੋਈ ਚੀਜ਼ਾਂ ਦੇ ਨਾਲ ਹੀ ਟਾਈਮ ਪਾਸ ਕਰੀ ਜਾਈ, ਨਵੀਆਂ ਨਾ ਖਰੀਦੀ ਤੂੰ ਆਪ।
ਉਹ ਨਵੀਆਂ ਕਿੱਥੋਂ ਖਰੀਦੀਏ ਭੈਣ ਦਾ, ਲਿਮਟ ਹੀ ਨੀ ਲੋਟ ਆਉਂਦੇ, ਖਰਚੇ ਪਤਾ ਕਿੰਨੇ ਹੋਏ ਪਏ ਨੇ। ਏਸੀ ਏਸੀ ਕਰੀ ਨਹੀਂ ਹੈਗੀ। ਮਾਵੇਂ ਲੱਗਦੇ ਹੁੰਦੇ ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਨੇ। ਤੂੰ ਆਹ ਰੋਟੀ ਰੂਟੀ ਸਬਜ਼ੀ ਸੁਬਜ਼ੀ ਬਣਾ ਲਾ, ਦਿਹਾੜੀ ਆਪਣਾ ਆਉਣ ਵਾਲਾ ਗਾ।
ਸਬਜ਼ੀ ਕਾਹਦੀ ਬਣਾਦਾ, ਹੈ ਨੀ ਗੀ, ਲਿਆ ਕੇ ਦੇ ਦੋ।
ਉਹ ਕੱਦੂ ਤੋੜ ਲਾ ਉੱਥੋਂ।
ਰੋਜ਼ ਹੀ ਕੱਦੂ ਖਵਾਈ ਜਾਇਆ ਕਰ।
ਕੱਦੂ ਠੰਡਾ ਹੁੰਦਾ ਕਾਮਲੀਏ।
ਆਹੋ ਠੰਡਾ ਹੁੰਦਾ, ਮੈਨੂੰ ਨੀ ਪਤਾ, ਸਬਜ਼ੀ ਲਿਆ ਕੇ ਦੇ ਦੇ।
ਹਾਂ, ਕੱਦੂ ਬਣਾ। ਕੋਈ ਨਾ ਲਿਆਉਣਾ ਸਬਜ਼ੀ ਸੁਬਜ਼ੀ ਨੂੰ ਕਿਹਾ, ਤੂੰ ਕੱਦੂ ਬਣਾ ਕੇ ਕੱਲਾ, ਉਹ ਦਿਹਾੜੀ ਆਉਣ ਵਾਲਾ ਆਪਣਾ।
ਲੱਖੇ ਭਾਬੀ, ਬਾਈ ਕਿੱਥੇ ਆ?
ਆ ਇੱਧਰ ਬੱਲਾਂ 'ਚ ਹੀ ਫਿਰਦਾ, ਪਤਾ ਨੀ ਕੀ ਲੱਭਦਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਚਾਹ ਹੈਗੀ ਹੈ? ਚਾਹ ਪਾਓ।
ਆਹੋ, ਪਾਉਣੀ ਹੈ ਚਾਹ।
ਹਾਂ, ਆ ਗਏ ਸਰਦਾਰ ਜੀ। ਟਾਈਮ ਤਾਂ ਦੇਖ ਲੈ ਯਾਰ, ਕੀ ਹੋਇਆ ਪਿਆਗਾ।
ਰਾਤ ਅੱਧੀ ਰਾਤ ਉੱਤੇ ਲਾਈਟ ਨਹੀਂ ਸੀ, ਤੁਹਾਡੇ ਤਾਂ ਇਨਵੇਟਰ ਲਾ ਕੇ ਪੱਖੇ ਪਏ ਨੇ ਯਾਰ।
ਉਹ ਕਿਹੜਾ ਇਨਵਰਟਰ ਹੈ? ਆ ਗੁਰਿੰਦਰ, ਚਾਹ ਬਣ ਗਈ?
ਆਹੋ, ਬਣੀ ਜਾਂਦੀ ਹੈ ਚਾਹ।
ਦੇ ਇਹਨੂੰ ਫਿਰ ਚਾਹ, ਟਾਈਮ ਹੋਇਆ ਪਿਆ ਖੇਤ ਜਾਣ ਦਾ, ਬਾਰਾਂ ਵਜੇ ਇੱਕ ਹੀ ਲਵੇ ਢਾਈ ਤੋਂ।
ਕੁੜੀ ਲਗਾ ਦੀ ਲੱਖੇ, ਕਿਵੇਂ ਕਾ ਜਾਂਦੇ ਸੀ।
ਕੋਈ ਨਾ ਪੂਰਾ ਮੰਗਾ ਦੂੰ ਤੈਨੂੰ। ਜਰਦੇ ਦੀ ਖਾਣਾ ਨਹੀਂ ਪੀਣਾ ਨਹੀਂ ਜਰਦਾ, ਮੈਂ ਕਿਉਂ ਜਾਂਦਾ ਕਿਉਂ ਜਰਦਾ।
ਓਏ ਲੈਂਟਰ ਹੈ ਨਹੀਂ ਜਿੱਥੇ ਦੁਕਾਨ ਤੇ।
ਪਹਿਲਾਂ ਬਾਰਾਂ ਵਜੇ ਆਇਆ, ਗਰਮੀ ਦੀ ਕਿੰਨੀ ਹੋਈ ਪੈਦਾ ਦਿਨ ਲੰਘ ਗਿਆ।
ਉਹ ਕੋਈ ਨਹੀਂ, ਕਰ ਲਾਂਗੇ ਕੰਮ ਦੀ ਕੀ ਗੱਲ ਆ ਯਾਰ।
ਕੰਮ ਦੀ ਗੱਲ ਨਹੀਂ ਹੈਗੀ, ਜਾਓ ਚੱਕ ਕਹੀ ਚਾਹ ਪੀ ਕੇ ਚੱਲ ਖੇਤ, ਮੈਂ ਆਉਣਾ।
ਕੋਈ ਨਹੀਂ।
ਆਹੋ।
ਉਹ ਕੁੜੀ ਲਿਆਈ ਕਰਾ ਯਾਦ ਕਰਕੇ ਬਾਈ ਬਣ ਕੇ।
ਉਹ ਲਿਆਉਂਗਾ ਪੁੜੀ, ਪੁੜੀ ਮੈਂ ਮਰਦਾ ਤੂੰ।
ਚੰਗਾ
ਲਿਆਉਂਗਾ ਪੁੜੀ ਮੈਂ, ਕਦੇ ਨਹੀਂ ਮਰਦਾ ਤੂੰ, ਲਿਆਉਂਗਾ ਮੈਂ।
ਲੈ ਆਈ, ਲੈ। ਉਹ ਕੋਈ ਨਹੀਂ, ਕਰ ਆਵਾਂਗੇ। ਉਹੀ ਕਰੀ ਨਾ ਲੱਖੇ ਯਾਰ, ਚੱਪਲਾਂ ਭੁੱਲ ਗਈ ਸੀ।
ਓਏ ਚੱਪਲਾਂ ਦਾ ਪਾਲਾ ਕਰੇਗਾ ਕਰੇਗਾ ਤੂੰ।
ਉਹ ਕਹੀ ਕਿੱਥੇ ਲੱਖੇ?
ਉਹ ਟੈਂਕੀ ਕੋਲੇ ਪਈ ਹੈਗੀ, ਛੇਤੀ ਬਾਗੀ ਮੜਾ ਆ ਨਹੀਂ ਤੇਰਾ ਕਿਸੇ ਕੋਲ ਖੜ ਜੇ।
ਆ ਵੀ ਜਾਏਗਾ। ਕਿਉਂ ਬੁੜਿਆ, ਕਿਵੇਂ ਆ ਤੂੰ ਨਾਲੇ ਵਾਹਣ ਹੈ ਓਏ?
ਉਹ ਕਿਵੇਂ ਗੋਗੀ? ਉਹ ਮੈਂ ਕਾਹਨੂੰ ਲੈ ਲੈ ਯਾਰ, ਮੈਂ ਤਾਂ ਊਂ ਆਇਆ ਯਾਰ ਦਿਹਾੜੀ ਤੇ ਯਾਰ ਇਹਨਾਂ ਦੇ ਯਾਰ।
ਆਪ ਜੀਵਨ ਕਿੱਧਰ ਗਿਆ?
ਉਹ ਪਤਾ ਨਹੀਂ ਕਿੱਧਰ ਨਿਕਲਿਆ ਭੈਣ ਦਾ, ਛੱਡ ਕੇ ਮੈਨੂੰ ਆਪ ਦਾ ਭੱਜ ਗਿਆ ਉਹ।
ਆਪ ਤਾਂ ਇਹ ਜਮੀ ਕੰਮ ਵਾਲੇ ਰਹੇ ਨਹੀਂ।
ਛੱਡ ਕੇ ਕੰਮ ਤਾਂ ਜੰਮੀ ਛੱਡ ਕੇ ਤਾਂ
ਆ ਮੈਂ ਇਹਨਾਂ ਦੀ ਆਇਆ ਲੱਖੇ ਕੇ, ਪਹਿਲਾਂ ਤਾਂ ਮੈਨੂੰ ਕਹਿੰਦਾ ਲੇਟ ਆਇਆ ਨਾ, ਆਪ ਇਹ ਤੇ ਆਇਆ ਨਹੀਂ।
ਇਹਨਾਂ ਦੇ ਕੀ ਕਰਦਾ ਇਹਨਾਂ ਦੇ ਅੱਜ?
ਓਏ ਬੱਟਾਂ ਬੁੱਟਾਂ ਜਿਹੀਆਂ ਘੜਦਾ ਯਾਰ ਇੱਥੇ।
ਇਹਦਾ ਜੰਮੀ ਛੱਡ ਕੇ ਕੰਮ ਭੈਣ ਦੇ, ਕੁਛ ਤੋਂ ਗਰਮੀ ਵਾਲੀ ਆ।
ਓਏ ਹੋਰ ਆ ਲੈ ਕਿੱਕਰੀ ਮਚਾਈ ਪਈ ਆ ਸਾਰੀ ਲਾ ਲਾ ਕੇ ਅੱਗਾ। ਠੀਕ ਆ ਓਏ,
ਹੋਰ ਚੱਲ ਠੀਕ ਆ, ਕੋਈ ਨਾ,
ਮੈਂ ਲੇਟ ਆਇਆਗਾ।
ਚੱਲ ਮਿਲਦੇ ਆਂ ਦੁਪਹਿਰੇ, ਬੈਨੇ ਹੈਗੇ।
ਚੰਗਾ ਚੱਲ ਠੀਕ ਆ। ਓਹੋ ਗਰਮੀ ਬੜੀ ਅੱਕਦਾ ਯਾਰ, ਭੈਣ ਦਾ ਨਾ ਇੱਥੇ ਕੋਈ ਬੈਠਣ ਬੁੱਠਣ ਨੂੰ ਥਾਂ ਗਾ। ਕਰੀਏ ਫਿਰ ਯਾਰ ਆ ਕੇ ਮੱਚੀ ਜਾਊਗਾ। ਤੇ ਜਰਦਾ ਵੀ ਭੁੱਲੇ। ਉਹ ਕੋੜਿਆ ਓਏ,
ਕੀ ਆ, ਸੁਣਦਾ ਨੀ?
ਜਰਦਾ ਹੈਗਾ ਤੇਰੇ ਕੋਲੇ ਓਏ ਜਰਦਾ?
ਓਏ ਹੈ ਨੀ, ਕਿਹਾ ਹੋਇਆ ਲੈ ਕੇ ਆਊਗਾ।
ਓਹੋ ਤੂੰ ਤਾਂ ਆਪ ਖਾਖੀ ਨੰਗ ਤੁਰਿਆ ਫਿਰਦਾ।
ਓਏ ਹੈ ਨੀ ਗਾ, ਪੰਜ ਤੋਂ ਦਸ ਰੁਪਈਆਂ ਦੀ ਹੋ ਗਈ ਪੁੜੀ, ਆਪਦੀ ਵੀ ਲੈ ਆਇਆ ਕਰੋ।
ਉਹ ਕਿਹਾ ਲੱਖੇ ਨੂੰ ਲੱਖਾਂ ਲੈ ਕੇ ਦੇਊਗਾ ਪੁੜੀ ਜੇ ਹੈਗਾ ਦੇ ਦੇ ਬਾਈ ਬਣ ਕੇ।
ਓਏ ਹੈ ਨੀ, ਮੈਂ ਵੀ ਉਹਨੂੰ ਕਿਹਾ ਲੈ ਕੇ ਆਊਗਾ ਉਹ।
ਉਰੇ ਆ ਜਾ, ਪਾਣੀ ਪੀਏ। ਪਾਣੀ ਹੈਗਾ ਗਾ?
ਪਾਣੀ ਤਾਂ ਪਿਆ ਦਾ ਨਾ ਤੈਨੂੰ
ਓਏ ਆ ਜਾ ਉਰੇ, ਆ ਕਿੱਕਰ ਜੀ ਥੱਲੇ ਆ ਜਾ ਓਏ।
ਮੈਂ ਤਾਂ ਬਹਿ ਜਾਂਦਾ ਕਿਤੇ,
ਉਹ ਛਾਂ ਕਿਹੜੀ ਆ ਆਹੀ ਆ ਕਿੱਕਰ, ਉਹ ਵੀ ਮਚਾ ਰੱਖੀ ਹੈ।
ਤੇ ਆਹੀ ਆ, ਪਾਣੀ ਪੀ ਲੈ ਯਾਰ।
ਅੱਜ ਤਾਂ ਗਰਦ ਕੱਢਤੀ ਯਾਰ, ਗਰਮੀ ਵਾਲੀ ਐ।
ਪਾਣੀ ਵੀ ਅੱਗ ਵਰਗਾ ਲਈ ਫਿਰਦਾ। ਇਹ
ਅੱਗ ਵਰਗਾ ਤਾਂ ਹੋਣੀ ਹੈਗਾ, ਗਰਮੀ ਕਿੰਨੀ ਪੈਂਦੀ ਐ।
ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਹੈ, ਤਾਪ ਤੂਪਮਾਨ ਜਾਂ ਤਾਂ ਜਿਹੜਾ ਹੁੰਦਾ ਗਾ ਪੰਜਾਹ ਡਿਗਰੀ ਤੇ ਹੋ ਜਾਂਦਾ ਉਹ ਮੈਨੂੰ ਲੱਗਦਾ।
ਹੋਰ ਯਾਰ ਆਪਣਾ ਗਰੀਬ ਗੁਰਬੇ ਦਾ ਕੀ ਬਣੂ, ਜੱਟ ਤਾਂ ਭੈਣ ਦਾ ਲਿਆ ਲਿਆ ਸੀ ਮੌਜ ਨਾਲ ਘਰੇ ਬੈਠੇ ਨੇਗੇ। ਮੈਨੂੰ ਤਾਂ ਆਹ ਛੱਡ ਕੇ ਭੱਜ ਗਿਆ ਉਰੇ ਇਕੱਲੇ ਨੂੰ।
ਗਰੀਬ ਉਹ ਗਰੀਬ ਤਾਂ ਕਿਸ਼ਤਾਂ ਤੇ ਵੀ ਨਹੀਂ ਲੈ ਸਕਦਾ ਏਸੀ।
ਹੋਰ ਯਾਰ ਇੱਕ ਭਗਵੰਤ ਮਾਨ ਨੇ ਇਹਨਾਂ ਨੂੰ ਵੀ ਯੂਨਿਟਾਂ ਜਿਹੀਆਂ ਫ੍ਰੀ ਕਰਤੀਆਂ, ਹੁਣ ਤਾਂ ਜਣਾ ਖਣੀ ਲਵਾਈ ਜਾਂਦਾ ਸੀ।
ਉਹੀ ਤਾਂ ਗੱਲ ਆ, ਗਰੀਬ ਬੰਦੇ ਦਾ ਕੁਛ ਨਹੀਂ ਬਣਦਾ। ਉੱਤੋਂ ਗਰਮੀ ਮਾਰਦੀ ਆ, ਉੱਤੋਂ ਜ਼ਿਮੀਂਦਾਰ ਮਾਰਦੇ ਆ। ਕਹੂਗਾ ਮੈਨੂੰ ਬੋਲਦਾ ਹਜੇ, ਕਹਿੰਦਾ ਲੇਟ ਆਇਆ। ਆਪ ਤਾਂ ਮਹਾਂ ਇਨਵਰਟਰ ਲਾ ਲਾ ਤੁਸੀਂ ਪਈ ਇਹਨੂੰ, ਸਾਡੇ ਤਾਂ ਲਾਈਟ ਭੱਜ ਜਾਂਦੀ ਹੈ ਰਾਤ ਨੂੰ, ਮੱਛਰ ਖਾ ਜਾਂਦਾ।
ਹੋਰ ਯਾਰ ਇੱਥੇ ਤਾਂ ਭੈਣ ਦਾ ਉਹ ਪੰਦਰਾਂ ਕਿੱਲੇ ਤੱਕ ਤੈਨੂੰ ਕਿਤੇ ਦੀਂਦਾ ਦਰਖਤ ਵੀ ਨੀ ਲਾ ਸਕਦੇ। ਇਹ ਕਹਿੰਦੇ ਨੇ ਸਾਡੀ ਤਾਂ ਫਸਲ ਘੱਟ ਹੁੰਦੀ ਹੈ ਜੇ ਦਰਖਤ ਲੱਗਦਾ।
ਉਹ ਜੱਟ ਵੀ ਹੁਣ ਸਟੇਟਸਾਂ 'ਚ ਹੀ ਦਰਖਤ ਲਾਉਣ ਵਾਲੇ ਰਹਿ ਗਏ। ਚੰਗਾ ਓਏ,
ਨਾ ਪਾਣੀ ਜਿਹਾ ਲੈ ਜਾ
ਲੈ ਜਾ ਭੈਣ ਦੀ, ਅੱਗ ਵਰਗਾ ਦਾ ਪਾਣੀ ਹੈਗਾ।
ਨਾ, ਤੂੰ ਮੰਗਾ ਲੈਂਦਾ ਫਿਰ ਲੱਖੇ ਤੋਂ ਕੋਕਾ ਕੋਲਾ।
ਕਿਹੜੇ ਕੋਕੇ ਕੋਲੇ ਇਹ ਟੁਕੜਾ ਲੈ ਕੇ ਨਾ ਟੀਟ ਦੁਪਹਿਰਾ ਹੋ ਗਿਆ।
ਉਹ ਤਾਂ ਆਈ ਆ ਫਿਰ ਏਸੀ ਛੱਡੀ ਪਿਆ ਉਹ।
ਓਏ ਰੁਕੀ ਇੱਕ ਮਿੰਟ।
ਉਹ ਕੀ ਰਹਿ ਗਿਆ ਹੁਣ?
ਓਏ ਉਹ ਤਾਂ ਨਹੀਂ ਹੈਗਾ ਤੇਰੇ ਕੋਲ ਘੋੜਾ ਜਿਹਾ?
ਉਹ ਨਾ ਉਹ ਭਰਾਵਾ ਦੌਰੇ ਪੈਣ ਲੱਗ ਜਾਣਗੇ, ਉਹ ਨਾ ਖਾਇਆ ਕਰ।
ਓਏ ਮੀਂਹ ਪੈਂਦਾ, ਜੀ ਲੱਗਿਆ ਰਹਿੰਦਾ ਸਾਰਾ ਦਿਨ।
ਨਾ ਨਾ ਭਰਾਵਾ, ਮੈਂ ਤਾਂ ਜਰਦੇ ਹੀ ਜੁੰਡੀ ਦਾ ਲਾ ਦਿੰਦਾ, ਉਹ ਨਹੀਂ ਕਦੇ ਖਾਦਾ।
ਓਏ ਦੇ ਦੇ ਜੇ ਹੈਗਾ।
ਉਹ ਨਾ ਮੈਨੂੰ ਹੀ ਨਾ ਬਦਨਾਮ ਕਰੀ ਜਾਈ ਓਏ, ਮੈਂ ਤਾਂ ਹਜੇ ਰਿਸ਼ਤਾ ਵੀ ਕਰਾਉਣਾ ਪਤੰਦਰਾ।
ਓਏ ਅੱਧ- ਓਏ ਅੱਧ- ਮੇਰੀ ਗੱਲ, ਅੱਧਾ ਅੱਧਾ ਖੋਲ ਕੇ ਚਲਾ ਲਾਂਗੇ।
ਨਾ ਮੈਂ ਤਾਂ ਖਾਂਦਾ ਨਹੀਂ ਭਰਾਵਾ, ਤੂੰ ਹੀ ਖਾ ਲਿਆ ਕਰ।
ਉਹ ਜੀ ਲੱਗਿਆ ਰਹਿੰਦਾ ਹੋਰ ਕੀ।
ਨਾ ਨਾ ਬਸ ਰਹਿਣ ਦੇ।
ਉਹ ਜੀ ਜਿਹਾ ਲੱਗਿਆ ਰਹਿੰਦਾ, ਹੋਰ ਤਾਂ ਕੁਛ ਨਹੀਂ। ਚਲੋ ਮਨਾ ਕਰੀਏ ਦੋ ਪੈਸਿਆਂ ਦਾ ਕੰਮ।
ਉਹਦੀ ਜ਼ਿੰਦਗੀ ਆ ਜੱਟ ਦੀ ਵੀ ਭੈਣ ਦੀ, ਬਹੁਤ ਔਖਾ। ਰੋਹੀ ਬੀਹਾ ਬਾਣ ਬਣਿਆ ਪਿਆ ਚਾਰ ਚੁਫੇਰੋਂ ਖੇਤ ਭੈਣ ਦੇ, ਦਰਖਤ ਪੱਟ ਤੇ ਕਿੱਕਰ ਵੀ ਸੁੱਕੀ ਪਈ ਆ ਭੈਣ ਨੇ, ਬੈਠਾ ਕਿੱਥੇ। ਕਾਹਦੀ ਜ਼ਿੰਦਗੀ ਆ ਯਾਰ ਜੱਟ ਦੀ, ਭੈਣ ਦਾ ਬਹੁਤ ਔਖਾ। ਰੋਹੀ ਬੀਹਾ ਬਾਣ ਚ ਖੇਤ ਆ ਭੈਣ ਦਾ, ਨਾ ਕੋਈ ਦਰਖਤ ਹੈਗਾ, ਕਿੱਕਰ ਜਿਹੀ ਮੱਚੀ ਪਈ ਹੈਗੀ। ਉਧਰੋਂ ਮੇਰੇ ਪੁੱਤ ਦੀ ਉਹਨੇ ਮੱਚਦੀ ਮਚਾਉਂਦੀ ਰੋਟੀ ਲਾਈ ਆ, ਦਿਹਾੜੀ ਦਾ ਪਤਾ ਨਹੀਂ ਕੀ ਹਾਲ ਹੋਊਗਾ। ਧੁੱਪ ਤਾਂ ਉਹ।
ਸੇਠਾਂ ਦਾ ਫੋਨ ਆ ਗਿਆ।
ਸਤਿ ਸ੍ਰੀ ਅਕਾਲ ਬਾਬੂ ਜੀ। ਹਾਂ ਬਾਬੂ ਜੀ ਠੀਕ ਹੈ ਜੀ, ਵਧੀਆ। ਫਸਲ ਵਾੜੀ ਦਾ ਹੀ ਨਰਮਾ ਨੁਰਮਾ ਬੀਜਿਆਗਾ, ਹੋਰ ਤਾਂ ਕਿਹੜਾ ਤੁਹਾਨੂੰ ਪਤਾ ਮਾਰੂ ਬਾਣ ਨੇ ਕਿਹੜਾ ਇੱਥੇ ਹੋਵਾਗਾ।
ਹਾਂ, ਉਹ ਬਾਬੂ ਜੀ ਨਰਮਾ ਨਰਮਾ ਬਾਹ ਕਰਕੇ ਨਾ ਚੁੱਕ ਚੱਕ ਕੇ ਫੇਰ ਦੇਖਾਂਗੇ ਜੀ ਕੀ ਗੱਲਬਾਤ ਹੈਗੀ। ਉਹਦਾ ਹੁਣ ਪਤਾ ਹੀ ਆ ਜੀ ਤੁਹਾਨੂੰ। ਉਹ ਨਾ ਨਾ ਜੀ, ਤੁਹਾਨੂੰ ਤਾਂ ਪਤਾ ਦਿਹਾੜੀਏ ਵੀ ਬਹੁਤ ਲਾਉਣੇ ਪੈਂਦੇ, ਹੁਣ ਕਿਹੜਾ ਪੈਸਾ ਕੋਲੇ। ਮੈਂ ਤਾਂ ਸਮਕਾ ਹੋਰ ਫੜੂੰਗਾ ਸੌ ਪੰਜਾਹ ਸੱਠ ਹਜ਼ਾਰ ਰੁਪਏ ਜੇ ਲੋੜ ਪਈ। ਦੋ ਵਾਰੀ ਮੱਚ ਗਿਆ ਨਰਮਾ ਮੇਰਾ ਪਹਿਲਾਂ, ਪਤਾ ਨਹੀਂ ਤੁਸੀਂ ਬੀਜ ਮਾੜਾ ਦਿੱਤਾ ਮੈਨੂੰ, ਪਤਾ ਨਹੀਂ ਕਿਵੇਂ। ਨਾ ਨਾ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ ਲਾਜ਼ਮੀ। ਹਾਂ ਹਾਂ ਹਾਂ, ਸਾਰਾ ਨਰਮਾ ਤੁਹਾਡਾ ਹੀ ਹੈ ਜੀ, ਮਹਾਰਾਜ ਦੀ ਕਿਰਪਾ ਨਾਲ ਮਾੜਾ ਜਿਹਾ ਹੋਵੇ ਤਾਂ ਸਹੀ। ਇੱਕ ਤਾਂ ਅੱਗ ਪਈ ਜਾਂਦੀ ਉੱਤੋਂ ਤੁਹਾਨੂੰ ਪਤਾ। ਹਾਂ, ਇੱਕ ਪੰਜਾਹ ਕੁ ਹਜ਼ਾਰ ਰੁਪਏ ਦੀ ਲੋੜ ਪਊਗੀ। ਹੈਂ? ਨਾ ਨਾ, ਉਧਰ ਤਾਂ ਇੱਕ ਕਿੱਲਾ ਜਾਂ ਉਧਰ ਤਾਂ ਝੋਨਾ ਲਾਇਆ ਆਪਾਂ। ਹਾਂ, ਬਸ ਉਹ ਥੋੜਾ ਜਿਹਾ ਕਲੇਜਾ ਪਰਾ ਘਰੇ। ਹਾਂ, ਚੰਗਾ ਬਾਬੂ ਜੀ, ਸਤਿ ਸ੍ਰੀ ਅਕਾਲ। ਬੜਾ ਭਾਈ, ਚੱਲ ਦੇਖਦੇ ਹਾਂ। ਹਾਂ ਵੀ ਘੋੜਿਆ, ਜਿਵੇਂ ਰੋਟੀ ਰੋਟੀ ਖਾ ਲਾ।
ਬਸ ਉਹ ਜੀਵਨ ਲੈ ਕੇ ਆਉਂਦਾ ਹੂ।
ਕਿਹੜੀ ਮੈਂ ਤਾਂ ਘੋੜੇ ਘੋੜੇ ਚੱਲੇ ਹੋਏ ਨੇ ਨਾ ਓਏ।
ਉਹ ਕਿੱਥੋਂ ਲੱਖਾ ਯਾਰ, ਉਹ ਤਾਂ ਤੁਹਾਡੇ ਵਾਲੇ ਗੋਗੀ ਗੱਪੀ ਨੇ ਉਹ ਹੀ ਬਦਨਾਮ ਰੱਖਿਆ ਮੈਂ।
ਓਏ ਆ ਜਾ ਆ ਜਾ, ਰੋਟੀ ਖਾ ਯਾਰ, ਕੋਈ ਨਾ ਗਰਮੀ। ਆ ਜਾ ਗੋਗੀ, ਰੋਟੀ ਖਾ ਲਾ।
ਆ ਗਿਆ ਬਈ,
ਆ ਜਾ ਆ ਜਾ, ਭੱਜਾ ਯਾਰ, ਆ ਜਾ, ਗਰਮੀ।
ਆ ਗਿਆ ਬਈ।
ਹੋਰ ਹੁਣ ਆ ਜਾ, ਕੁਛ ਨੀ ਹੁੰਦਾ, ਚੱਲੀ ਜਾਊ। ਬਹਿ ਜਾ, ਬਹੁਤ ਗਰਮੀ ਆ ਮਾਰਦੇ। ਆਏ ਹਾਏ ਹਾਏ, ਬਹਿ ਜਾ।
ਕੁੜੀ ਲੈ ਲੱਖੇ ਜਰਦੇ ਦੀ ਓਏ।
ਓਹੋ, ਮੈਂ ਤਾਂ ਭੁੱਲਿਆ ਯਾਰ।
ਉਹੀ ਗੱਲ ਕਰਤੀ ਯਾਰ।
ਓਏ ਯਾਰ ਕਾਹਨੂੰ ਯਾਰ, ਮੈਂ ਦਿਮਾਗ ਹੀ ਸਾਲਾ ਹੋਰ ਪਾਸੇ ਤੁਰਿਆ ਫਿਰਦਾ।
ਉਹ ਮੈਂ ਤੋਂ ਹੀ ਮੰਗੀ ਸੀ, ਨਹੀਂ ਉਹਨੇ ਦਿੱਤੀ ਯਾਰ ਆਹ ਘੋੜੇ ਤੋਂ।
ਓਏ ਇਹ ਤਾਂ ਆਪ ਨੰਗਾ ਘੋੜਾ ਕਿਹੜਾ।
ਕਾਹਤੇ ਆਇਆ ਤੂੰ, ਮੋਟਰਸਾਈਕਲ ਤੇ ਆਇਆ ਕਿ ਸਾਈਕਲ ਤੇ ਆਇਆ? ਦੱਸ।
ਉਹ ਨਾ ਮੈਂ ਮੋਟਰਸਾਈਕਲ ਤੇ ਆਇਆ ਨਾ ਸਾਈਕਲ ਤੇ ਆਇਆ, ਉਹ ਭਣੋਈਆ ਸਾਈਕਲ ਪੈਂਚਰ ਹੋਇਆ ਖੜਾ ਗਾ।
ਉਹੀ ਗੱਲ ਕਰਤੀ ਯਾਰ। ਮੈਂ ਲਿਆਉਣਾ ਯਾਰ, ਦੋ ਮਿੰਟ ਖੜ ਬਈ।
ਉਹ ਤੂੰ ਖੜ ਜਾ ਬਸ, ਕੋਈ ਨਹੀਂ, ਆਪਾਂ ਉਹ ਤੋਂ ਮੰਗਾ ਲਾਂਗੇ, ਕੋਈ ਨਹੀਂ। ਮੈਂ ਫੋਨ ਕਰ ਦੂੰ ਉਹਨੂੰ, ਕੁੱਡੂ ਨੂੰ, ਕੁੱਡੂ ਫੜਾ ਦੂਗਾ ਆਪੇ।
ਕੋਈ ਨਾਲੇ ਮੈਂ ਸਮਾਨ ਚ ਲਿਆਉਂ ਯਾਰ।
ਓਏ ਸਮਾਨ ਨੂੰ ਕੀ ਹੈਗਾ, ਪਹਿਲਾਂ ਹੋਏ ਪਿਆਂਗੇ ਟੈਨਸ਼ਨ 'ਚ ਦਿਮਾਗ ਹੋਇਆ ਪਿਆ, ਉੱਥੇ ਆਉਂਦੇ ਆਉਂਦੇ ਨੂੰ ਆੜ੍ਹਤੀ ਦਾ ਫੋਨ ਆ ਗਿਆ। ਤੂੰ ਰੋਟੀ ਖਾ, ਫੇਰ ਦੇਖਦੇ ਆ ਕੀ ਬਣਦਾ। ਖਾ, ਠੰਡੀ ਹੋ ਜੂ। ਹੋਰ ਹੋਰ ਮੱਟ ਮਾਰ ਆ ਚਾਹ ਜੀ ਵੀ ਇਹਦੇ ਵਿੱਚ। ਓਏ ਆਹੀ ਕਰਿਆ ਉਹ ਤੜਕੇ ਦੇ ਨੇ।
ਇੰਨਾ ਕੰਮ ਥੋੜਾ ਹੈਗਾ।
ਪੰਦਰਾਂ ਅੱਧੇ ਕਿੱਲੇ ਦੀ ਵਾਹੀ ਨਹੀਂ ਆਇਆ ਹੈਗਾ ਤੂੰ।
ਵਾਹ ਓਏ, ਤੁਸੀਂ ਤਾਂ ਸੌ ਖੁਸ਼ੀ ਨਹੀਂ ਹੁੰਦੇ।
ਓਏ ਖੁਸ਼ ਨਹੀਂ, ਚੱਲ ਛੱਡ ਤੂੰ ਤਾਂ ਯਾਰ ਜਿਹੜਾ ਹੋ ਗਿਆ। ਤੂੰ ਹੁਣ ਆਇਆ ਦੱਸ ਮੈਨੂੰ, ਤੂੰ ਉਹ ਕਰੇਗਾ ਘੜੇਗਾ ਕਿ ਮੈਂ ਖੱਬਲ ਚੁਗਾ?
ਹਾਂ, ਲੈ ਤੈਨੂੰ ਪਤਾ ਲੱਗ ਜੂ, ਨਾਲੇ ਮੈਂ ਖਬਰ ਚੁੱਕਦਾ ਘੜ।
ਚੱਲ ਤੂੰ ਚੁੱਕ ਤੈਨੂੰ। ਵਾਹ ਓਏ ਤੇਰਾ ਇੰਨਾ ਕੰਮ ਤਾਂ ਮੈਂ ਤੁਰਿਆ ਜਾਂਦਾ ਕਰ ਦਿੰਦਾ ਉਹਨੇ।
ਚਾਰ ਸੌ ਰੁਪਏ ਚ ਮਾਸ ਖਾ ਲੂ ਚੰਗਾ ਤਾਂ ਗਰੀਬਾਂ ਦਾ।
ਵਾਹ ਓਏ ਤੇਰੇ ਮੁੰਡਿਆ। ਵਾਹ ਓਏ ਗੋਗੀ, ਗਰਮੀ ਹੀ ਬਾਹਲੀ ਹੋ ਗਈ ਯਾਰ, ਮੈਨੂੰ ਤਾਂ ਲੱਗਦਾ ਭਾਵੇਂ ਦਾ ਪਿੰਡਾ ਮੱਚਣਾ ਤਾਂ ਮੈਂ ਤਾਂ ਮਿੱਟੀ ਪੰਜ ਕੰਮ ਕਰਿਆ। ਤੂੰ ਤਾਂ ਤਕੜਾ ਯਾਰ, ਇੰਨਾ ਵੱਢ ਕੱਢ ਲਿਆ।
ਨਾ ਨਾ, ਮੈਂ ਤਾਂ ਉਹੀ ਕਹਿੰਦਾ ਸੀ ਗਰਮੀ ਕਿੱਥੇ, ਚੱਲ ਚੱਲ ਘੜ।
ਹੋ ਹੋ ਹੋ, ਬੜੀ ਗਰਮੀ ਹੈ ਯਾਰ, ਪਿੰਡਾ ਮੱਚਣ ਲਾਤਾ ਮੇਰਾ ਦੋ ਮਿੰਟਾਂ 'ਚ। ਗਰਮੀ ਬਹੁਤ ਆ ਯਾਰ।
ਚੱਲ ਕੀ ਹੋ ਗਿਆ? ਉਹ ਘੋੜਿਆ ਓਏ, ਓਏ ਆਈ ਓ, ਕੀ ਹੋ ਗਿਆ ਲੱਖੇ ਨੂੰ? ਓਏ ਉਰੇ ਆ। ਆਇਆ ਉਹ ਤਾਂ ਕਹਿੰਦਾ ਸੀਗਾ ਆਈ ਯਾਰ, ਮੜਾ ਭੱਜ ਕੇ ਭੱਜ ਕੇ ਆਈ, ਭੱਜ ਕੇ। ਉਹ ਪਾਣੀ ਚੱਕ ਲਿਆ, ਪਾਣੀ।
ਉਹ ਕੀ ਹੋ ਗਿਆ ਇਹਨੂੰ ਕੀ?
ਖੜ ਜਾ ਇੱਕ ਮਿੰਟ, ਮੈਂ ਪਾਣੀ ਲਿਆਉਣਾ, ਇੱਕ ਮਿੰਟ।
ਓਏ ਉਹ ਉੱਥੀ,
ਉਰੀ ਉਰੀ ਪਾ ਕੇ ਰੱਖ, ਮੈਂ ਪਾਣੀ ਲਿਆਉਣਾ।
ਉਹ ਕੀ ਹੋ ਗਿਆ ਲੱਖੇ ਓਏ? ਉਹ ਲੱਖੇ ਉਹਦਾ ਝੱਗ ਜੀ ਡੇਗਣ ਲੱਗ ਗਿਆ।
ਉਹ ਕੁਛ ਨਹੀਂ ਹੋਇਆ, ਗਰਮੀ ਲੱਗ ਗਈ ਇਹਨੂੰ ਘਰੇ ਇਕੱਲੇ।
ਮਾਰ ਮਾਰ ਦੇ ਪਾਣੀ ਮਾਰ ਦੇ।
ਹਾਂ ਬਾਬੂ,
ਓਏ ਸਾਹਮਣੇ ਤਾਂ ਬਿਠਾ ਲਓ ਇਹਨੂੰ ਕਿਤੇ।
ਓਏ ਇੱਥੇ ਕਿਹੜਾ ਛਾਂਗ ਆ? ਉਹ ਤਾਂ ਹਜੇ ਮੈਨੂੰ ਕਹਿੰਦਾ ਕਿੱਕਰ, ਕਹਿੰਦਾ ਪੱਟ ਦਿਆਂਗੇ ਆਪਾਂ। ਲਾਇਓ ਨਾ ਦਰਖਤ ਚੰਗਾ, ਦੋ ਚਾਰ ਪੱਟ ਦਿਆ ਕਰੋ।
ਕੀ ਹੋ ਗਿਆ?
ਉਹਨਾਂ ਦਾ ਕੀ ਆ, ਸਟੇਟਸਾਂ 'ਚ ਦਰਖਤ ਲਾਉਣ ਵਾਲੇ ਹੋ ਤੁਸੀਂ ਹਰੇ ਬਾਈ। ਆਹ ਦੇਖ ਲਾ, ਇਹ ਛੋਟੀ ਵਜ੍ਹਾ ਨਾਲ ਮਚਾ ਮਚਾ ਦਰਖਤ ਨਾ ਪੰਜਾਹ ਡਿਗਰੀ ਤੇ ਤਾਪਮਾਨ ਦਾ ਜਾਣ ਲਾਤਾ।
ਓਏ ਉਹ ਤਾਂ ਠੀਕ ਆ ਤੂੰ।
ਹਾਂ
ਓਏ ਹੁਣ ਤਾਂ ਭਰਾਵਾ ਅੱਜ ਕੱਲ ਗਰਮੀ ਵਾਲੀ ਆ, ਹੁਣ ਨਹੀਂ ਕਿਸੇ ਤੋਂ ਕੰਮ ਹੁੰਦਾ,
ਇੱਕ ਤਾਂ ਇਹਨਾਂ ਨੂੰ ਯਾਰ ਟੈਨਸ਼ਨਾਂ ਤੇ ਵੀ ਫਿਰਦੀਆਂ ਨੇ, ਉੱਤੋਂ ਗਰਮੀ ਬੜੀ ਹੈਗੀ।
ਕੰਮ ਵੀ ਹੁਣ ਹੀ ਹਟ ਗਏ ਹੁਣ ਤਾਂ।
ਕੋਈ ਗੱਲ ਨਹੀਂ, ਸਾਵੇਂ ਉੱਥੇ ਬਹਿ ਜਾ ਕਿੱਕਰ ਥੱਲੇ, ਫੇਰ ਕਰ ਲਾਂਗੇ।
ਵੱਡਾ।
ਠੰਡੇ ਹੋਏ ਕੰਮ, ਠੰਡੇ ਹੋਏ ਕਰਨਾ ਕੰਮ।
ਚੱਕੋ ਚੱਕੋ ਯਾਰ ਇਹਨੂੰ,
ਖੜਾ ਹੋ ਜਾ, ਠੰਡੇ ਹੋਏ ਕਰ ਲਾਂਗੇ।
ਓਏ ਯਾਰ ਮੈਂ ਤੂੰ
ਚਾਰ ਸੌ ਦੇ ਕੇ ਸਾਡਾ ਕੰਮ ਪੱਟਣ ਵਾਲੇ ਹੋ ਕੱਲਾ।
ਓਏ ਉਹੀ ਪਟਾ
ਆ ਉੱਥੇ ਲੈ ਕੇ ਚੱਲੋ ਯਾਰ ਇਹਨੂੰ। ਓਏ ਆ ਜਾ ਇੱਥੇ ਹੀ ਬਹਿ ਜਾ, ਜਿਹੇ ਜੀ ਥਾਂ ਹੈਗੀ ਆ।
ਆ ਜਾ ਆ ਉਰੀ ਬਿਠਾ ਯਾਰ ਇਹਨੂੰ। ਪਾਣੀ ਪੀਣਾਗਾ ਲੱਖੇ? ਬਹਿ ਜਾ। ਇੱਕ ਤਾਂ ਗਰਮੀ ਬਾਹਲੀ ਹੋ ਗਈ ਯਾਰ, ਕੰਮ ਵੀ ਹੁਣ ਹੁਣ ਫਟ ਗਿਆ, ਕੀ ਕਰੂ ਕੋਈ ਹੈ?
ਬੜੀ ਕਰ।
ਓਏ ਅੱਜ ਕੱਲ ਕਿੱਥੇ ਯਾਰ, ਪਹਿਲਾਂ ਵਾਲੇ ਬੁੜੇ ਤਾਂ ਕਰੀ ਜਾਂਦੇ ਸੀ, ਖੁਰਾਕਾਂ ਸੀਗੀਆਂ।
ਉਹੀ ਤਾਂ ਗੱਲ ਆ, ਹੁਣ ਖਾਣਾ ਪੀਣਾ ਬਈ ਮਾੜਾ ਹੋ ਗਿਆ ਆਪਣਾ ਹੈ।
ਤੇ ਮੈਨੂੰ ਝੇਡਾ ਕਰਕੇ ਆਇਆ ਸੀ, ਕਹਿੰਦਾ ਕਿਉਂ ਘੋੜਾ ਜਿਹਾ ਚੱਲ ਪਿਆ ਉਹ।
ਹਾਂ ਠੀਕ ਆ ਹੁਣ ਲੱਖੇ, ਪੈ ਜਾ, ਕੋਈ ਕੋਈ ਗੱਲ ਨਹੀਂ, ਪੈ ਜਾ ਇੱਥੇ।
ਕਿਵੇਂ ਲੋਟਾ ਤੂੰ ਹੁਣ?
ਸੈੱਟ ਆ ਸਰੀਰ
ਹਾਂ ਹੁਣ ਠੀਕ ਆ ਮੈਂ, ਹਾਂ ਲੋਟ
ਸੈੱਟ ਆ, ਪੈ ਜਾ ਦੋ ਮਿੰਟ, ਕੋਈ ਗੱਲ ਨਹੀਂ।
ਬਸ ਠੀਕ ਆ, ਕੋਈ ਨਹੀਂ।
ਕੰਮ ਹੁਣ ਯਾਰ ਕੋਈ ਹੈ ਨਹੀਂਗਾ, ਕੀ ਕਰੇ ਕੋਈ, ਨਾ ਤਾਂ ਖੇਤੀ ਚੋਂ ਬਚਦਾ ਕੁਛ ਹੈ, ਉਤੋਂ ਟੈਨਸ਼ਨਾਂ ਨੇ ਬੰਦਿਆਂ ਨੂੰ, ਉਤੋਂ ਮਹਿੰਗਾਈ ਇੰਨੀ ਹੋ ਗਈ, ਕੀ ਕਰੇ ਕੋਈ।
ਉਹ ਤਾਂ ਗੱਲ ਹੈ। ਓਏ ਆ ਹੁਣ ਦੋ ਤਿੰਨ ਸਾਲ ਹੋ ਗਏ ਨਰਮਾ ਵੀ ਨਹੀਂ ਹੋਇਆ ਭੈਣ ਦੇ ਯਾਰ ਦੇ ਦਾ।
ਓਏ ਤੁਸੀਂ ਬਾਈ ਤੁਸੀਂ ਤਾਂ ਨਾ ਬਾਲੇ ਵਧੀਆ, ਜੱਟ ਦਾ ਤਾਂ ਦਿਵਾਲਾ ਨਿਕਲਿਆ ਪਿਆ।
ਬਾਲੇ ਵਧੀਆ ਕਿੱਥੇ ਆ? ਸਰਕਾਰਾਂ ਕੱਲੀਆਂ ਜੱਟਾਂ ਨੂੰ ਸਕੀਮਾਂ ਦੀ ਜਾਂਦੀਆਂ ਨੇ, ਫਿਰ ਤੁਸੀਂ ਗੁੱਸਾ ਜਿਹਾ ਕਰੋਗੇ ਸਾਡੀਆਂ ਗੱਲਾਂ ਸੁਣ ਕੇ।
ਉਹ ਕੱਲੀਆਂ ਸਕੀਮਾਂ ਹੀ ਨੇ।
ਸਾਨੂੰ ਤਾਂ ਕੁਛ ਨਹੀਂ ਦਿੰਦੇ।
ਬੈਂਕ ਮੂਰ ਦੀ ਮੂੰਹ ਬੰਨ,
ਤੂੰ ਬਹਿ ਜਾ ਦੋ ਮਿੰਟ, ਤੂੰ ਪੈ ਜਾ ਚੰਗਾ, ਅਸੀਂ ਕਰਦੇ ਆਂ।
ਸਕੀਮ ਤਾਂ ਮੈਂ ਦੇ ਦੇਣਾ ਤੈਨੂੰ ਜੇ ਤੁਸੀਂ ਕਰ ਲਓਗੇ।
ਬੈਂਕ ਮੂਰ ਦੀ ਨਾ, ਬੈਂਕ ਮੂਰ ਦੀ ਮੂੰਹ ਬੰਨ ਕੇ ਲੰਘਣਾ ਪੈਂਦਾ।
ਮੇਰੀ ਗੱਲ ਸੁਣਦਾ ਨਹੀਂ?
ਹਾਂ
ਸਕੀਮ ਤਾਂ ਮੈਂ ਦੇ ਦੇਣਾ ਤੁਹਾਨੂੰ ਜੇ ਮੇਰੀ ਸਕੀਮ ਕਰ ਲਓਗੇ।
ਹਾਂ
ਰਾਤ ਰਾਤ ਨੂੰ ਕੰਮ ਆ ਚਾਹੀਦੀ, ਦਿਨੇ ਸਾਰਾ ਦਿਨ ਸੁੱਤੇ ਪਏ ਰਹੋ।
ਉਹ ਰਾਤ ਨੂੰ ਕੋਈ ਕੰਮ ਵੀ ਉਹ ਕੱਲਾ ਰਾਤ ਨੂੰ ਕਰੀ ਜਾਂਦਾ, ਰਾਤ ਨੂੰ ਤਾਂ ਬਾਹਲਾ ਕੰਮ ਹੁੰਦੇ ਨੇ।
ਇਹੀ ਜੀ ਨੋਟ ਛਾਪਣ ਵਾਲੀ ਮਸ਼ੀਨ ਤਾਂ
ਕਰ ਲੇਗਾ?
ਹਾਂ ਹਾਂ
ਨਹੀਂ ਲਈ ਫਿਰਦਾ ਕਿਤੇ?
ਨੋਟਾਂ ਤੋਂ ਵੀ ਭੈੜੀ ਆ ਤਾਂ।
ਹਾਂ
ਚੋਰੀ ਕਰ ਲਿਆ ਕਰੋ ਰਾਤ ਨੂੰ।
ਓਏ ਬਾਬਾ ਨਰੇ ਕਟਾਏਗਾ ਕਿਸੇ ਤੋਂ, ਰਹਿਣ ਦੇ।
ਉਹ ਕੁਛ ਨਹੀਂ, ਮੈਂ ਤਾਂ ਫਸਿਆ ਨਹੀਂ ਅੱਜ ਤੱਕ ਯਾਰ।
ਮੇਰੀ ਗੱਲ ਸੁ- ਮੇਰੀ ਗੱਲ ਸੁਣ ਭਰਾਵਾ, ਮੈਂ ਤਾਂ ਨਹੀਂ ਇਹੋ ਜਿਹੇ ਕੰਮ 'ਚ ਕਦੇ ਪਿਆ। ਮੇਰੀ ਤਾਂ ਜਿਹੜੀ ਡੂਢ ਕਿੱਲੀ ਆ, ਮੈਂ ਤਾਂ ਇਸ ਲਈ ਟਾਈਮ ਪਾਸ ਕਰ ਲੂੰ।
ਤੂੰ ਰਹਿਣ ਤੂੰ ਐ ਕਰ ਲੱਖਿਆ, ਤੂੰ ਪੈ ਜਾ ਓਏ, ਅਸੀਂ ਕਰਦੇ ਆਂ ਓਏ, ਚੱਲ ਤੂੰ ਪੈ ਜਾ।
ਓਏ ਓਏ ਓਏ, ਕੋਈ ਨਾ, ਫਿਰ ਕਰ ਲਾਂਗੇ, ਰਹਿਣ ਦੇ।
ਓਏ ਕੋਈ ਕੋਈ ਗੱਲ ਨਹੀਂ, ਕੋਈ ਗੱਲ
ਉਹ ਪੈ ਜਾ ਤੂੰ ਉਰੇ, ਪੈ ਜਾ।
ਦਮ ਲੈ ਲੋ ਸਟਰੀਟ ਦੁਪਹਿਰ ਕੋਈ ਨਾ।
ਚੱਲ ਪੈ ਜਾ, ਮੈਂ ਕਢਾ ਦੇਣਾ ਇਹਦੇ ਨਾਲ, ਦਸ ਮਿੰਟ ਲਵਾ ਦੇਣਾ।
ਉਹ ਕੋਈ ਗੱਲ ਨਹੀਂ ਲੱਖੇ, ਇਹਦੇ ਨਾਲ ਮੈਂ ਲਵਾ ਦੂੰ ਦੋ ਮਿੰਟ ਯਾਰ,
ਚੱਲ ਪੈ ਜਾ, ਪੈ ਜਾ।
ਉਹ ਯਾਰ ਬਾਲੇ ਅਣਮਨੋ
ਪੈ ਜਾ, ਕੋਈ ਗੱਲ ਨਹੀਂ।
ਆ ਕਹੀ ਚੱਕ ਲੈ ਓਏ।
ਗਰਮੀ ਐ।
ਮੈਂ ਨਾ ਇਹਨੂੰ ਛੱਡ ਜੱਟ ਬੈਠ, ਮੈਨੂੰ ਦੱਸ ਕੀ ਗੱਲ ਹੈ।
ਹਾਂ, ਦੱਸ ਤਾਂ ਦਊਂਗਾ, ਤੂੰ ਫਸਾ ਨਾ ਦੇਈਂ, ਮੈਂ ਤਾਂ ਅੱਜ ਤੱਕ ਫਸਿਆ ਨਹੀਂ ਹਜੇ।
ਉਹ ਯਾਰ ਹੌਲੀ ਹੌਲੀ ਮੈਂ ਵੀ ਸਿੱਖ ਜਾਊਂ, ਕੋਈ ਮੇਰਾ ਵੀ ਤੋਰੀ ਫੁਲਕਾ ਚੱਲ ਪਊ।
ਚੱਲ ਫਿਰ ਕੋਈ ਨਾ, ਅੱਜ ਤੈਨੂੰ ਮੈਂ ਲੈ ਚੱਲੂੰਗਾ ਫਿਰ ਰਾਤ ਨੂੰ।
ਪੱਕੀ ਗੱਲ ਆ?
ਪੱਕੀ ਗੱਲ ਆ।
ਚੱਲ ਛੱਡ ਇਹ।
ਫਸਾ ਨਾ ਦੇਈਂ ਬਾਈ ਬਣ ਕੇ, ਜੇ ਫਸ ਗਿਆ ਮੇਰਾ ਨਾਂ ਨਾ ਲੈ ਦੀ।
ਮੇਰੀ ਗੱਲ ਸੁਣ, ਇਹ ਚਾਰ ਸਾਲਾਂ ਤਾਂ ਨਿਰਵਾਹ ਹੋਣਾ, ਨਾਲੇ ਗਰਮੀ ਵਾਲੀ ਆ, ਆਪਾਂ ਕੋਈ ਸਕੀਮ ਲਾਉਣੀ
ਹਾਂ, ਦਿਨੇ ਮੌਜ ਨਾਲ ਸੌ ਜਾ ਕਰੀ, ਰਾਤ ਨੂੰ ਤੈਨੂੰ ਮੈਂ ਨੌ ਵਜੇ ਲੈ ਜਾ ਕਰੂੰ ਉਠਾ ਕੇ।
ਪਊ। ਇਹ ਜੱਟ ਬੜਿਆਂ ਕੋਲ ਨਾ ਦੱਸਿਆ ਕਰ, ਇਹ ਗਾਹਾਂ ਗੱਲ ਕਰ ਦਿੰਦੇ ਹੁੰਦੇ ਇਹ ਜਿਹੇ।
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਨਾਲ ਇਹ ਵੀ ਵਿੱਚ ਲੈ ਚੱਲਿਆ ਕਰਾਂਗੇ ਇਹਨੂੰ।
ਉਹ ਯਾਰ ਇਹ ਤਾਂ ਹੋਰੀਆਂ ਕਰੀ ਜਾਂਦਾ। ਚੱਲ ਠੀਕ ਆ ਓਏ, ਚੱਲ ਚੱਲਾਂਗੇ।
ਠੀਕ ਆ ਫਿਰ, ਠੀਕ।